ਬਹੁਤ ਔਖਾ, ਬਹੁਤ ਔਖਾ ਸਭ ਵਾਸਤੇ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ ਬਿਲਕੁਲ। ਸਵੇਰ ਦਾ ਕੁਛ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਆ, ਪੰਜ ਸੱਤ ਵੱਜ ਜਾਂਦੇ ਆ, ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ। ਵੀਰੇ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਨੂੰ ਸਾਹਮਣੇ ਦੇਖ ਕੇ ਬਰਦਾਸ਼ਤ ਨਹੀਂ ਹੁੰਦੀ ਉਹ।
ਕੀ ਮੰਗ ਕਰਦੇ ਹੋ ਜੱਜ?
ਫਾਂਸੀ, ਫਾਂਸੀ ਚਾਹੁੰਦੇ ਆ, ਫਾਂਸੀ।
ਦੁਆਰਾ ਕੀ ਇਨਸਾਫ ਪੂਰਾ ਹੋ ਜਾਏਗਾ?
ਮਾਈਕ ਥੱਲੇ ਕਰ ਦੋ।
ਕੇਸ ਪੂਰਾ ਹੋ ਜਾਏਗਾ?
ਆਸ ਰੱਖ ਸਕਦੇ ਆ, ਅੱਗੇ ਸਭ ਉਹਨਾਂ ਦੇ ਹੱਥ ਵਿੱਚ ਆ, ਕੁਛ ਨਹੀਂ ਪਤਾ ਕੀ ਹੋਣਾ ਵਾ। ਆਸ ਆ ਬਸ ਇੱਕ।
ਰੋਜ਼ ਪਰਿਵਾਰ ਆ ਰਿਹਾ, ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ ਤੇ ਰੋਜ਼ ਨੂੰ ਇਨਸਾਫ ਮਿਲ ਜਾਏਗਾ।
ਬਿਲਕੁਲ ਬਿਲਕੁਲ, ਸਵੇਰ ਦਾ ਕੁਛ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈ ਜਾਂਦੀ ਆ, ਪੰਜ ਸੱਤ ਵੱਜ ਜਾਂਦੇ ਆ, ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪੈ ਜਾਂਦੀ ਹੈ। ਵੀਰੇ, ਪਰਮਾਤਮਾ ਦੇ ਹੱਥ ਵਿੱਚ ਆ, ਉਹਨਾਂ ਦੇ ਹੱਥ ਵਿੱਚ ਆ, ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਇੰਨਾ ਟਾਈਮ, ਉਹਨੇ ਇੱਕ ਮਿੰਟ ਲਾਇਆ ਉਹਨੂੰ ਮਾਰਨ ਵਾਸਤੇ। ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ। ਦਿਲਰੋਜ਼ ਨੂੰ ਮਾਰਨ ਵਾਸਤੇ ਉਹਨੇ ਪੰਜ ਮਿੰਟ ਲਾਏ ਔਰ ਉਹਨੇ ਐਡਾ ਵੱਡਾ ਕ੍ਰਾਈਮ ਕੀਤਾ, ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ।
ਮੈਂ ਤਾਂ ਹੁਣ ਇੱਕ ਆਸ ਤੇ ਹੀ ਆ ਜੀ। ਹੁਣ ਬਸ ਹੁਣ ਜੋ ਵੀ ਜੱਜ ਸਾਹਿਬ ਕਰਨਗੇ, ਵਧੀਆ ਕਰਨਗੇ ਜੀ। ਘੁੰਮਣ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਫਿਰ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰਿਓ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਜਿੰਨੇ ਵੀ ਸਾਰੀ ਸੰਗਤ ਦੇਖ ਰਹੀ ਹੈ ਜੀ, ਮੈਂ ਸਾਰਿਆਂ ਦੇ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਤੇ ਤੁਸੀਂ ਸਾਰੇ ਅਰਦਾਸ ਕਰਿਓ, ਇਹਨੂੰ ਫਾਂਸੀ ਦੀ ਸਜ਼ਾ ਹੋਵੇ। ਲਈ ਜਿਵੇਂ ਇਹਨੇ ਇੱਕ ਦਿਲਰੋਜ਼ ਛੋਟੀ ਬੱਚੀ ਨਾਲ ਕੀਤਾ, ਮੇਰੇ ਨਾਲ ਨਹੀਂ, ਹੁਣ ਮੇਰੀ ਦਿਲਰੋਜ਼ ਨਹੀਂ, ਪੂਰੇ ਵਰਲਡ ਦੀ ਦਿਲਰੋਜ਼ ਹੈ ਜੀ। ਤੇ ਸਾਰੇ ਅਰਦਾਸ ਕਰਿਓ ਜੀ, ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਸੁਣਾ ਦੇਣ।
ਲਗਾਤਾਰ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜਾਏਗਾ, ਅੱਜ ਫੈਸਲਾ ਆ ਜਾਏਗਾ। ਇਹ ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ?
ਹਾਂਜੀ, ਪੂਰੇ ਉਮੀਦ ਹੈ ਜੀ ਆਪਾਂ ਨੂੰ ਜੱਜ ਸਾਹਿਬ ਤੇ ਵੀ, ਰੱਬ ਤੇ ਵੀ ਜੀ, ਘੁੰਮਣ ਸਾਹਿਬ ਵੀ, ਸਾਰੇ ਬਹੁਤ ਵਧੀਆ ਕਰ ਰਹੇ ਜੀ। ਮੈਨੂੰ ਉਮੀਦ ਹੈ ਲਈ ਵੀ ਉਹਨੂੰ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ। ਤੁਸੀਂ ਵੀ ਸਾਰੇ ਅਰਦਾਸ ਕਰਿਓ ਜੀ। ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਕਹਿ ਰਿਹਾ ਜੀ, ਅਰਦਾਸ ਕਰਿਓ ਕਿ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ।
ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ ਦਿਲਰੋਜ਼ ਨੂੰ ਇਨਸਾਫ ਮਿਲ ਜੇ, ਅੱਜ ਜੇ ਫੈਸਲਾ ਪੂਰਾ ਹੋ ਜਾਵੇ ਕਿਸ ਤਰ੍ਹਾਂ?
ਜੀ। ਆਊਗਾ ਜੀ ਫੈਸਲਾ, ਹੁਣ ਵੇਟ ਕਰਦੇ ਹਾਂ ਜੀ ਹੁਣ ਜੀ।
ਠੀਕ ਹੈ, thank you, thank you sir. ਅੱਜ ਫੈਸਲੇ ਦਾ ਇੰਤਜ਼ਾਰ ਸੀ ਕਿ ਸ਼ਾਇਦ ਅੱਜ ਆਰਡਰ ਆ ਜਾਣਗੇ, ਕੁਝ ਕੀ ਹੈਗਾ ਹੁਣ?
ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੇ, ਕਾਫੀ ਦੇਰ ਤੋਂ ਚੱਲ ਰਹੀ ਸੀਗੀ। ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਸਵੇਰ ਦਸ ਵਜੇ ਜਿਹੜਾ ਆਰਡਰ ਸੁਣਾਇਆ ਦਿੱਤਾ ਜਾਊਗਾ ਔਰ hopefully we'll get a very positive order.
Argument Ki sir ਹੋਏ ਸੀਗੇ?
ਆਰਗੂਮੈਂਟ ਸੈਂਟੈਂਸ ਤੇ ਹੋਈ, ਜਿਹੜੀ ਕੱਲ ਸ਼ੁਰੂ ਹੋਈ ਸੀਗੀ, ਉਹੀ ਅੱਜ ਕੰਪਲੀਟ ਹੋਈ ਹੈਗੀ ਆ, ਜਿਹਦੇ 'ਚ ਕੀ ਅਸੀਂ ਕਿਹਾ ਕਿ ਬੜਾ ਬਾਰਬੈਰਿਕ ਇਨਸੀਡੈਂਟ ਹੋਇਆ ਵਾ, ਜਿੰਨੇ ਕਿ ਸੁਸਾਇਟੀ ਦੀ ਕੌਨਸ਼ੀਅਸ ਹਿਲਾਤੀ ਹੈਗੀ ਹੈ ਔਰ rarest of the rare case ਹੈਗਾ, ਠੀਕ ਹੈ। ਉਹ rarest of the rare case ਕਰਕੇ ਇਹਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਜਿਹੜੀ ਉਹਦੇ ਵਿੱਚ ਰੇਅਰੈਸਟ ਆਫ ਰੇਅਰ ਕੇਸ ਦੇ ਵਿੱਚ ਲੈ ਕੇ ਆਂਦਾ, ਤਾਂ we have requested the court ਕਿ ਇਹਦੇ ਡੈਥ ਸੈਂਟੈਂਸ ਜਿਹੜੀ ਹੈਗੀ ਦਿੱਤੀ ਜਾਵੇ।